ਕੋ ਤੁਸੀਂ ਦੇਖ ਰਹੇ ਹੋ G Fast NEWS ਤੇ ਮੈਂ ਹਾਂ ਤੁਹਾਡਾ ਗਿੱਲ ਧਰਮਕੋਟੀ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਆ ਕਿ ਦਿਨ ਦਿਹਾੜੇ ਜੋ ਆ ਚੋਰੀ ਨੂੰ ਜਾਂ ਡਕੈਤੀ ਨੂੰ ਇਲਜ਼ਾਮ ਦੇ ਰਹੇ ਆ। ਪਿੰਡ ਜਲਾਲਾਬਾਦ ਦਵਿੰਦਰ ਕੁਮਾਰ ਕਰਿਆਨੇ ਵਾਲਾ, ਉਹਨਾਂ ਦੇ ਘਰ ਵਿੱਚ ਦਿਨ ਦਿਹਾੜੇ ਸਵੇਰ ਦੇ ਪੰਜ ਵਜੇ ਦੇ ਕਰੀਬ ਚੋਰ ਪੰਜ ਚਾਲੀ ਤੇ ਚੋਰ ਦਾਖਲ ਹੁੰਦੇ ਆ। ਜਦੋਂ ਹੀ ਦਵਿੰਦਰ ਕੁਮਾਰ ਜੀ ਆਪਣੀ ਸ਼ਾਪ ਖੋਲ੍ਹਦਾ, ਦੁਕਾਨ ਖੋਲ੍ਹਦਾ, ਤਾਂ ਇਹ ਚੋਰ ਸਿਗਰਟਾਂ ਲੈਣ ਦੇ ਬਹਾਨੇ ਅੰਦਰ ਆਉਂਦੇ ਆ ਔਰ ਦਵਿੰਦਰ ਕੁਮਾਰ ਜੀ ਨੂੰ ਦਬੋਚ ਲੈਂਦੇ ਆ। ਦੋ ਜਣੇ ਫਿਰ ਆ ਜਾਂਦੇ ਆ। ਤਕਰੀਬਨ ਛੇ ਜਣੇ ਸੀ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹੱਥਾਂ ਵਿੱਚ ਨੰਗੇ ਕਾਪੇ, ਪਿਸਟਲ ਦੀ ਨੋਕ ਤੇ ਕੰਨ ਪੱਟੀ ਤੇ ਰੱਖ ਕੇ ਦਵਿੰਦਰ ਕੁਮਾਰ ਜੀ ਦਾ ਪੰਜ ਲੱਖ ਰੁਪਈਆ ਨਗਦੀ ਅਤੇ ਕਰੀਬ ਤੀਹ ਤੋਲੇ ਸੋਨਾ ਲੈ ਕੇ ਫਰਾਰ ਹੋ ਗਏ ਆ। ਦਿਖਾਉਂਦੇ ਹਾਂ ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ।
ਉੱਥੇ ਮੈਂ ਅੰਦਰ ਉੱਠ ਕੇ ਜਦੋਂ ਇੱਥੇ ਆਈ, ਮੈਂ ਆਵਾਜ਼ਾਂ ਵੂਜਾਂ ਦਿੱਤੀਆਂ, ਮੇਰਾ ਮੂੰਹ ਬੰਦ ਕਰਤਾ। ਮੁੜ ਕੇ ਅੰਦਰ ਵੜ ਕੇ ਸਾਨੂੰ ਆਹ ਗੇਟ ਲਾ ਲਏ।
ਇੱਥੇ ਕੀਤੀ ਹੈ ਦੁਕਾਨ 'ਚ ਤਾਂ ਨਹੀਂ ਕੋਈ?
ਹਾਂਜੀ, ਦੁਕਾਨ 'ਚ ਗੱਲਾਂ ਗੁੱਲਾਂ ਸਾਰਾ ਕੁਛ ਲੈ ਗਏ, ਕੋਈ ਨਹੀਂ ਸਮਾਨ ਪਿਆ, ਪੱਖਾ ਲੈ ਗਿਆ
ਅੱਛਾ, ਆਏ ਇੱਧਰ ਦੀ ਹੈ?
ਜਦੋਂ ਇਹਨਾਂ ਨੇ।
ਇੱਕ ਮਿੰਟ ਰੁਕ ਜਾਓ, ਮੈਂ ਤੁਹਾਨੂੰ ਪੁੱਛਦੇ ਹਾਂ। ਗੱਲੇ ਗੱਲਾਂ ਕਿੱਥੇ? ਕੀ ਨਾਮ ਹੈ ਜੀ ਆਪਣਾ?
ਭੈਣ ਜੀ, ਕੀ ਨਾਂ ਤੇ ਪਿੰਡ ਕਿਹੜਾ ਹੈ?
ਜਲਾਲਾਬਾਦ ਹੈ ਵੀਰ ਜੀ।
ਨਾਂ ਕੀ ਹੈ ਤੁਹਾਡਾ ਜੀ?
ਰਿਤਿਕਾ।
ਅਹ ਰਿਤਿਕਾ, ਜੋ ਤੁਹਾਡੇ ਘਰ ਵਿੱਚ ਚੋਰੀ ਹੋਈ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂ ਹਾਂਜੀ, ਬਹੁਤ ਨੁਕਸਾਨ ਹੋ ਗਿਆ ਵੀਰੇ। ਸੋਨਾ ਸੀਗਾ ਤੀਹ ਪੈਂਤੀ ਤੋਲੇ, ਨਗਦੀ ਸੀਗੀ ਪੰਜ ਲੱਖ ਦੀ।
ਅੱਛਾ ਜੀ। ਪੰਜ ਲੱਖ ਦੀ ਨਗਦੀ ਸੀ।
ਹਾਂਜੀ
ਤੇ
ਤੇ ਚੋਰ ਆਏ ਕਿੱਧਰ ਦੀ ਹੈ?
ਵੀਰ ਜੀ, ਸ਼ਟਰ ਜਦੋਂ ਸਵੇਰੇ ਇਹਨਾਂ ਨੇ ਖੋਲ੍ਹਿਆ, ਸਾਢੇ ਚਾਰ ਵਜੇ ਮੈਂ ਉੱਠੀ ਹਾਂ। ਉੱਠ ਕੇ ਮੈਂ ਚਾਹ ਕੀਤੀ, ਚਾਹ ਪੀਂਦੇ ਹੁੰਦੇ, ਚਾਹ ਚੂਹ ਪੀਤੀ ਇਹਨਾਂ ਨੇ, ਮੈਂ ਵੀ ਪੀਤੀ, ਮੈਂ ਪਾਠ ਕਰਨ ਲੱਗ ਗਈ। ਇਹ ਤੇ ਬੀੜੀਆਂ ਬੂੜੀਆਂ ਪੀ ਕੇ, ਚਾਹ ਚੂਹ ਪੀ ਕੇ, ਅਤੇ ਇਹਨਾਂ ਨੇ ਸ਼ਟਰ ਸਾਢੇ ਪੰਜ ਚੱਕਿਆ, ਚਾਲੀ 'ਤੇ ਜਾਣੀ ਦੀ ਪੰਜ ਵੱਜ ਕੇ ਚਾਲੀ ਮਿੰਟ 'ਤੇ ਸ਼ਟਰ ਚੱਕਿਆ ਇਹਨਾਂ ਨੇ।
ਜੀ।
ਜਦੋਂ ਸ਼ਟਰ ਇਹਨਾਂ ਨੇ ਚੱਕਿਆ ਤਾਂ ਇਹ ਦੋ ਮੁੰਡੇ ਆਏ ਆ, ਕਾਲੇ ਉਹਨਾਂ ਦੇ ਕੱਪੜੇ ਆ, ਕਹਿੰਦੇ ਸਿਗਰਟਾਂ ਲੈਣੀਆਂ। ਇੰਨਾ ਉਹਨਾਂ ਨੇ ਕਿਹਾ, ਇੰਨਾ ਕਹਿ ਕੇ ਇੱਧਰਲੇ ਪਾਸੇ ਨੂੰ ਆ ਕੇ, ਗੱਲੇ ਵਾਲੇ ਪਾਸੇ ਨੂੰ, ਉੱਥੋਂ ਹੀ ਉਹ ਨੱਪ ਲਏ ਆ। ਦੋ ਹੋਰ ਆ ਗਏ, ਉਹ ਵੀ ਲੱਗ ਗਏ ਆ ਚਾਰੇ। ਦੋ ਹੋਰ ਆਏ, ਉਹਨਾਂ ਨੇ ਚਾਬੀਆਂ ਚੱਕੀਆਂ, ਸ਼ਟਰ ਸੱਟ ਕੇ ਥੱਲੇ ਲੋਕ ਕਰਤਾ। ਇੱਧਰ ਦੀ ਵੜੇ, ਇੱਥੇ ਵੀ ਜਿੰਦਾ ਲਾਤਾ, ਅੰਦਰ ਵੜ ਗਏ, ਇੱਥੇ ਖਿੱਚਾ ਧੂਈ ਕੀਤੀ ਆ ਤੇ ਖੂਨ ਡੁੱਲਿਆ ਪਿਆ।
ਜੀ।
ਮੁੜ ਕੇ ਉਹਨਾਂ ਕੋਲੇ ਪਿਸਤੌਲ ਸੀ, ਕਾਪੇ ਸੀਗੇ, ਇਹਨਾਂ ਨੂੰ ਮਾਰਨ ਲੱਗ ਗਏ। ਕਹਿੰਦੇ ਆਹ ਦਿਓ, ਕਹਿੰਦਾ ਚਾਬੀਆਂ ਦਿਓ ਅਲਮਾਰੀ ਦੀਆਂ। ਫਿਰ ਡੈਡੀ ਕਹਿੰਦਾ ਨਹੀਂ ਚਾਬੀਆਂ ਨਹੀਂ ਹੈ, ਇਹ 'ਚ ਹੈ ਨਹੀਂ ਕੁਛ ਵੀ।
ਜੀ। ਹੂੰ।
ਕਹਿੰਦਾ ਨਹੀਂ, ਉਹ ਪਿਸਤੌਲ ਕੱਢ ਲਏ। ਮੈਂ ਕੋਈ ਨਾ ਬੇਟੇ ਲੈ ਚਾਬੀਆਂ ਚੱਕ। ਕਹਿੰਦਾ ਮਾਤਾ ਦੇ ਚਾਬੀਆਂ, ਮੈਂ ਕੱਢ ਕੇ ਚਾਬੀਆਂ ਦੇ ਦਿੱਤੀਆਂ। ਮੁੜ ਕੇ ਅੰਦਰ ਇਹਦੇ ਲੋਕਰ, ਉਹ 'ਚ ਸੋਨਾ ਸੀਗਾ। ਕਹਿੰਦਾ ਇਹਦੀਆਂ ਚਾਬੀਆਂ ਦੇ। ਮੈਂ ਕਿਹਾ ਮੇਰੇ ਕੋਲੇ ਹੈ ਨਹੀਂ ਗੀਆਂ। ਮੁੰਡਾ ਵੀ ਕਹਿੰਦਾ ਹੈ ਨਹੀਂ।
ਉਹ ਕਹਿੰਦੇ ਮਾਰਾਂਗੇ ਤੁਹਾਨੂੰ, ਮਾਰ ਦੇਣਾ। ਕਹਿੰਦਾ ਨਹੀਂ, ਚਾਬੀਆਂ ਦੇ ਦੇ। ਕਹਿੰਦਾ ਚਾਬੀਆਂ। ਫਿਰ ਮੈਂ ਭਾਲ ਕੇ ਉਹਨਾਂ ਨੂੰ ਚਾਬੀਆਂ ਦੇ ਦਿੱਤੀਆਂ ਲੋਕਰ ਦੀਆਂ। ਫਿਰ ਉਹਨਾਂ ਨੇ ਕੀ ਕੀਤਾ, ਸਾਰਾ ਕੁਛ ਕੱਢ ਲਿਆ। ਕੱਢ ਕੁੱਢ ਕੇ ਫਿਰ ਵੀ ਇਹਨਾਂ ਨੂੰ ਮਾਰਦੇ ਸੀ ਦੋਨਾਂ ਜਣਿਆਂ ਨੂੰ। ਮੈਂ ਕਿਹਾ ਨਾ ਮਾਰੋ, ਮੈਂ ਪੁੱਤ ਪੁੱਤ ਹੀ ਕਹਿੰਦੀ ਰਹੀ ਉਹਨਾਂ ਨੂੰ, ਮੈਂ ਕੋਈ ਲਫ਼ਜ਼ ਨਹੀਂ ਬੋਲੀ। ਤੁਸੀਂ ਮੇਰੇ ਪੁੱਤ, ਮੈਂ ਤੁਹਾਨੂੰ ਜਨਮ ਦਿੱਤਾ ਸਮਝ ਲਾ, ਤੁਸੀਂ ਮੇਰੇ ਪੁੱਤ ਪੁੱਤ ਇਹਨਾਂ ਨੂੰ ਮਾਰੋ ਨਾ, ਅਸੀਂ ਕਮਾ ਕੇ ਖਾ ਲਾਂਗੇ, ਜਿਹੜਾ ਕੁਛ ਹੈਗਾ ਤੁਸੀਂ ਲੈ ਜਾਓ।
ਹੂੰ
ਫਿਰ ਇਹਨਾਂ ਨੂੰ ਬੰਨ੍ਹਤਾ। ਫਿਰ ਮੈਨੂੰ ਬੰਨਣ ਲੱਗੇ, ਪੁੱਤ ਮੈਨੂੰ ਨਾ ਬੰਨੋ।
ਹੂੰ
ਮੈਨੂੰ ਇੱਥੇ ਬਾਹਰ ਲਿਆ, ਕਹਿੰਦਾ ਦੇ ਕਿਹੜਾ ਕੁਛ ਹੈਗਾ। ਮੈਂ ਕਿਹਾ ਮੇਰੇ ਕੋਲ ਤਾਂ ਕੀ ਆ ਪੁੱਤ, ਤੁਸੀਂ ਸਾਰਾ ਕੁਛ ਤਾਂ ਲੈ ਲਿਆ ਹੁਣ, ਵੀ ਹੋਰ ਮੇਰੇ ਕੋਲੇ ਕੀ ਆ।
ਹੂੰ
ਮੈਂ ਕਿਹਾ ਵੀ ਕਿਤੇ ਮੈਨੂੰ ਕੁਛ ਗਲਤ ਬੋਲਦੇ ਆ।
ਜੀ
ਮੈਂ ਕਿਹਾ ਪੁੱਤ ਮੇਰਾ ਤਾਂ ਆਪਰੇਸ਼ਨ ਕਰਾਇਆ ਹੋਇਆ, ਵੀ ਐਡਾ ਵੱਡਾ ਮੇਰਾ ਢਿੱਡ ਪੜਾਇਆ, ਤੁਸੀਂ ਦਿਖਾ ਵੀ ਦਿੰਦੀ ਆ।
ਜੀ ਜੀ ਜੀ।
ਮੁੜ ਕੇ ਮੈਨੂੰ ਛੱਡਤਾ। ਕਹਿੰਦਾ ਬੋਲੀ ਨਾ, ਮੇਰੇ ਮੂੰਹ 'ਤੇ ਹੱਥ ਰੱਖਤਾ। ਮੈਂ ਕਿਹਾ ਨਹੀਂ ਬੋਲਦੀ, ਪਰ ਇਹਨਾਂ ਦੀ ਜਾਨ ਨਾ ਮਾਰੋ, ਇਹਨਾਂ ਨੂੰ ਮਾਰੋ ਨਾ। ਮੈਂ ਕਿਹਾ ਇਹ ਤਾਂ ਸ਼ੂਗਰ ਦੇ ਮਰੀਜ਼।
ਮਾਤਾ, ਕੋਈ ਘਰ 'ਚ ਕੈਮਰੇ ਲੱਗੇ ਕਿ ਕੈਮਰੇ ਲੱਗੇ ਹੋਏ ਘਰ 'ਚ?
ਕੈਮਰੇ ਲੱਗੇ ਸੀਗੇ ਜਦ ਅਸੀਂ ਰੰਗ ਕਰਾਇਆ ਸੀ ਦੁਕਾਨ ਨੂੰ ਅੰਦਰੋਂ, ਉਦੋਂ ਐਲ ਸੀ ਡੀ ਖਰਾਬ ਹੋ ਗਈ ਸੀ, ਮੁੜ ਕੇ ਅਸੀਂ ਚਾਲੂ ਹੀ ਨਹੀਂ ਸੀ ਕੀਤੇ, ਬਸ ਅਲਗਰਜੀ ਜੀ ਸੀ ਥੋੜ੍ਹੀ ਜਿਹੀ।
ਮਾਤਾ ਜਿਹੜੀ ਕੁੱਟਮਾਰ ਮਾਤਾ ਜਿਹੜੀ ਕੁੱਟਮਾਰ ਕੀਤੀ ਉਹ ਤੁਹਾਡੇ ਪਤੀ ਤੇ ਬੇਟੇ ਦੀ ਕੀਤੀ ਹੈ?
ਇਹ ਇਹਨੂੰ ਇਹਨੂੰ ਆਪਾਂ
ਹਾਂਜੀ, ਮੈਨੂੰ ਕੁਛ ਨਹੀਂ ਕਿਹਾ।
ਆ ਬੇਟੇ ਦੀ ਕਿੰਨੀ ਕੁ ਉਮਰ ਹੈ?
ਬੇਟੇ ਦੀ ਉਮਰ ਪੁੱਤ ਮੈਂ ਤਾਂ ਹੁਣ ਭੁੱਲ ਗਈ ਹਾਂ।
ਕੀ ਕੀ ਕੰਡੀਸ਼ਨ ਕੀ ਆ ਉਹਨਾਂ ਦੀ ਹੁਣ? ਹਾਲਾਤ ਕੁੱਟਮਾਰ ਕਰੀਏ ਕਿਤੇ ਦਾਖਲ ਤਾਂ ਨਹੀਂ ਕਰਵਾਏ?
ਨਹੀਂ ਜੀ, ਉਹ ਤਾਂ ਉਹਨਾਂ ਨੇ ਥਾਣੇ ਵਾਲੇ ਪੁਲਿਸ ਵਾਲੇ ਲੈ ਕੇ ਗਏ, ਉਹ ਤਾਂ ਉੱਥੇ ਲੈ ਕੇ ਗਏ ਆ।
ਅੱਛਾ, ਲੈ ਕੇ ਗਏ।
ਬਹੁਤ ਦੂਰ ਦੂਰ ਦੀ ਪੁਲਿਸ ਆ ਚੁੱਕੀ ਆਪਣੇ।
ਅੱਛਾ, ਇਹਨੂੰ ਆਪਾਂ ਇਹਨੂੰ ਆਪਾਂ ਲੁੱਟ ਤਾਂ ਨਹੀਂ ਕਹਿ ਅ, ਲੁ- ਅ, ਲੁੱਟ ਹੀ ਕਹਿ ਸਕਦੇ, ਚੋਰੀ ਨਹੀਂ ਕਹਿ ਸਕਦੇ, ਜਿਹੜੇ ਕਿ ਸ਼ਰੇਆਮ ਆਏ ਆ ਬੰਦੇ।
ਹਾਂਜੀ, ਛੇ ਵਜੇ ਉਹ ਬਾਹਰ ਨਿਕਲੇ ਆ, ਜਾਂਦੀ ਪੰਦਰਾਂ ਵੀਹ ਮਿੰਟ ਉਹਨਾਂ ਨੇ ਲਾਏ ਆ ਅੰਦਰ, ਅਤੇ ਛੇ ਵਜੇ ਉਹ ਬਾਹਰ ਨਿਕਲ ਗਏ ਸੀਗੇ, ਬੰਨ੍ਹ ਕੇ ਇਹਨਾਂ ਨੂੰ ਦੋਨਾਂ ਨੂੰ ਬੰਨ੍ਹਿਆ।
ਜੀ। ਮਾਤਾ ਜਿਹੜੀ ਨਗਦੀ ਆ ਉਹ ਕੀ ਆ, ਜਿਹੜੀ ਦੁਕਾਨ ਦੇ ਵਿੱਚ ਉਹ ਚੋਂ ਗੱਲਿਆਂ ਚੋਂ ਲਈ ਕਿ ਕਿੱਥੋਂ ਲਈ ਆ?
ਨਹੀਂ ਜੀ, ਗੱਲੇ 'ਚ ਤਾਂ ਸੀਗੇ ਥੋੜ੍ਹੇ ਪੈਸੇ ਅਤੇ ਅੰਦਰ ਸੀਗੀ। ਅਸੀਂ ਪੇਮੈਂਟਾਂ ਕਰਦੇ ਹਾਂ ਤਿੰਨ ਦਿਨ, ਚਾਰ ਪੰਜ ਲੱਖ ਸਾਨੂੰ ਰੱਖਣਾ ਪੈਂਦਾ।
ਰੱਖਣਾ ਪੈਂਦਾ।
ਹਾਂ, ਫਿਰ ਜਾਂ
ਜਾਣੀ ਇਹ ਜਿਹੜੀ ਅਹ, ਸੋਨਾ ਤੇ ਨਗਦੀ ਜਿਹੜੀ ਉਹ ਅਲਮਾਰੀ ਚੋਂ ਲਈ ਹੈ?
ਅਲਮਾਰੀ 'ਚ ਸੀ ਵੀਰੇ।
ਅੱਛਾ, ਪੁਲਿਸ ਨੂੰ ਇਤਲਾਹ ਤੁਸੀਂ ਕਦੋਂ ਦਿੱਤੀ?
ਅਸੀਂ ਸੁਬਾਹ ਹੀ ਦੇਤੀ ਜਦੋਂ ਸਾ ਜਦੋਂ ਮੋਬਾਇਲ ਲੈ ਗਏ ਸੀਗੇ, ਮੇਰਾ ਲੈ ਗਏ, ਇਹਦੇ ਡੈਡੀ ਦਾ ਲੈ ਗਏ, ਮੁੰਡੇ ਦਾ ਉੱਪਰੋਂ ਚੱਕ ਲਿਆਏ।
ਪੁਲਿਸ ਮੌਕਾ ਮੌਕੇ ਤੇ ਆਏ ਸੀਗੇ?
ਜਦੋਂ ਮੁੰਡਾ ਇੱਕਦਮ ਥੱਲੇ ਆਇਆ, ਮੈਂ ਉਹਨਾਂ ਨੂੰ ਜੱਫੀ ਪਾ ਕੇ ਇੱਕ ਮੁੰਡੇ ਨੂੰ ਕਿਹਾ, ਪੁੱਤ ਬਣ ਕੇ ਮੈਨੂੰ ਇੱਕ ਮੋਬਾਇਲ ਦੇ ਦੇ ਮੇਰਾ, ਮੇਰਾ ਪੁੱਤ ਬਣ ਕੇ, ਜੇ ਮੇਰਾ ਪੁੱਤ ਹੈਗਾ ਤਾਂ।
ਹੂੰ
ਉਹਨਾਂ ਨੇ ਫਿਰ ਮੈਨੂੰ ਇੱਕ ਮੋਬਾਇਲ, ਮੁੰਡੇ ਨੂੰ ਇਹ ਨਹੀਂ ਸੀ ਪਤਾ ਵੀ ਇਹਦੀ ਮੰਮੀ ਦਾ ਕਿ ਮੁੰਡੇ ਦਾ, ਉਹ ਮੈਨੂੰ ਇੱਕ ਮੋਬਾਇਲ ਦੇ ਕੇ ਮੁੰਡੇ ਵਾਲਾ ਮੋਬਾਇਲ ਮੈਨੂੰ ਫੜਾ ਗਏ ਉਹ।
ਫੜਾ ਗਏ।
ਹਾਂਜੀ।
ਹਾਂ, ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ, ਸਾਨੂੰ ਤਾਂ ਬਸ ਹਿਸਾਬ ਚਾਹੀਦਾ
ਠੀਕ ਹੈ,
ਕੋਈ ਬੰਦਿਆਂ ਦੇ ਪ- ਅਹ, ਕੋਈ ਚਿਹਰੇ ਚੁਰੇ ਦਾ ਤਾਂ ਨਹੀਂ ਪਤਾ ਸੀ ਤੁਹਾਨੂੰ ਵੀ?
ਸਾਨੂੰ। ਨਹੀਂ ਵੀਰ ਜੀ, ਕੋਈ ਚਿਹਰਾ ਨਹੀਂ ਉਹਨਾਂ ਦਿਸਦਾ, ਉਹਨਾਂ ਇਕੱਲੇ ਅੱਖਾਂ ਅੱਖਾਂ ਦਿਸਦੀਆਂ, ਬਸ ਇੰਨਾ ਪਤਾ ਵੀ ਕਾਲੇ ਕੱਪੜੇ ਸੀ ਸਾਰਿਆਂ ਦੇ।
ਠੀਕ ਹੈ ਜੀ, ਓਕੇ
ਦੋ ਮੁੰਡੇ ਮਧਰੇ ਸੀਗੇ, ਥੋੜ੍ਹੇ ਕੱਦ ਦੇ ਸੀ ਵੀ ਥੋੜ੍ਹੀ ਉਮਰ ਦੇ ਲੱਗਦੇ ਸੀਗੇ, ਅਤੇ ਚਾਰ ਮੁੰਡੇ ਲੰਬੇ ਸੀਗੇ।
ਜੀ। ਕੋਈ ਪਤਾ ਲੱਗਾ ਵੀ ਕਾਹਦੇ ਤੇ ਆਏ ਸੀ?
ਪਤਾ ਨਹੀਂ, ਇਹ ਨਹੀਂ ਪਤਾ ਲੱਗਿਆ। ਉਹ ਜਦੋਂ ਇਹਨਾਂ ਨੇ ਸ਼ਟਰ ਚੱਕਿਆ, ਉਹ ਕਹਿੰਦੇ ਵੀ ਇੱਧਰੋਂ ਆਏ ਆ, ਕੋਈ ਉਹਨਾਂ ਕੋਲ ਸਾਧਨ ਨਹੀਂ ਸੀ, ਤੁਰ ਕੇ ਆਏ ਆ ਦੋ ਮੁੰਡੇ। ਬਾਅਦ 'ਚ ਨਹੀਂ ਪਤਾ ਉਹ ਕਾਹਦੇ 'ਤੇ ਹੋਰ ਆਏ ਆ, ਕਾਹਦੇ 'ਤੇ ਨਾ ਆਏ।
ਜਾਣੀ ਇਹ ਨਹੀਂ ਪਤਾ ਲੱਗਾ ਵੀ ਕਾਹਤੇ ਆਏ ਆ।
ਨਾ ਨਾ ਸਾਨੂੰ ਜਾਂਦਿਆਂ ਨੂੰ
ਤੁਹਾਨੂੰ ਅੰਦਰ ਹੀ ਤਾੜ ਗਏ ਇੱਥੇ?
ਮੈਂ ਤਾਂ ਇੱਕ ਗੱਲ ਦੱਸੋ ਵੀ ਕਰਿਆਨੇ ਦੀ ਤੁਹਾਡੀ ਦੁਕਾਨ ਆ, ਕੋਈ ਸਮਾਨ ਤਾਂ ਨਹੀਂ ਲੱਗਿਆ ਦੁਕਾਨ 'ਚੋਂ?
ਬਸ ਸਿਗਰਟਾਂ ਲੈ ਗਏ ਪੰਜ ਛੇ ਹਜ਼ਾਰ ਦੀਆਂ।
ਪੰਜ ਛੇ ਹਜ਼ਾਰ ਦੀਆਂ
ਹਾਂ, ਸਿਗਰਟਾਂ ਡੱਬੇ ਸੀਗੇ, ਉਹ ਲੈ ਗਏ।
ਉਹ ਲੈ ਗਏ, ਹੋਰ ਕੁਝ ਨਹੀਂ?
ਨਹੀਂ, ਹੋਰ ਕੁਛ ਨਹੀਂ ਲੈ ਗਏ। ਅਤੇ ਉਹਦੇ ਵਿੱਚ ਜਿਹੜੇ ਪੈਸੇ ਪਏ ਸੀ ਗੱਲੇ 'ਚ ਆਪਣੇ, ਹਾਂ, ਉਹ ਗੱਲੇ 'ਚ ਪੈਸੇ ਸੀਗੇ ਅਤੇ ਉਹ ਲੈ ਗਏ ਸਾਰੇ।
ਉਹ ਲੈ ਗਏ ਚਲੋ ਠੀਕ ਹੈ, ਓਕੇ, ਮਿਹਰਬਾਨੀ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਦਵਿੰਦਰ ਕੁਮਾਰ ਗਰਗ ਆ ਜੀ।
ਬਾਈ ਜੀ, ਕਿੰਨੇ ਵਜੇ ਦੁਕਾਨ ਖੋਲੀ ਸੀ ਤੇ ਕਿ- ਕਿਵੇਂ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ?
ਕਿਹੜਾ ਪਿੰਡ ਹੈ?
ਪੰਜ ਚਾਲੀ ਦੇ ਮੈਂ ਦੁਕਾਨ ਖੋਲ੍ਹੀ ਹੈ ਜੀ।
ਜੀ।
ਮੇਰੇ ਮਗਰੇ ਆ ਗਏ ਦੋ ਜਣੇ, ਉਹ ਅੰਦਰ ਵੜ ਗਏ, ਦੋ ਜਣੇ ਹੋਰ ਆ ਗਏ, ਮੇਰੇ ਕਾਊਂਟਰ ਦੇ ਅੰਦਰ ਦੀ ਆ ਕੇ ਮੈਨੂੰ ਫੜ ਲਿਆ।
ਜੀ। ਜੀ। ਫੜ ਲਿਆ। ਆ ਤੁਹਾਡੇ ਖੂਨ ਖਾਨ ਕਾਫੀ ਡੁੱਲਾ ਹੋਇਆ ਕੀ?
ਅਤੇ ਇਹ ਇੱਥੇ ਘਸੀੜਿਆ ਜੀ ਮੈਨੂੰ ਇਹਨਾਂ ਨੇ, ਇੱਥੇ ਲਿਆ ਘੜੀਸ ਕੇ ਲਿਆਏ ਆ ਜੀ।
ਜੀ, ਫੇਰ?
ਘੜੀ ਘੜੀਸ ਕੇ ਲਿਆ ਕੇ ਅਤੇ ਮੁੰਡੇ ਦੇ ਬਾਅਦ ਦੀ ਮੰਮੀ ਨੇ ਆਵਾਜ਼ ਦਿੱਤੀ ਅਤੇ ਮੁੰਡਾ ਥੱਲੇ ਉਤਰਿਆ, ਬਸ ਸਾਨੂੰ ਤਿੰਨਾਂ ਨੂੰ ਕਮਰੇ 'ਚ ਅੰਦਰ ਬੰਦ ਕਰ ਲਿਆ।
ਬੰਦ ਕਰ ਲਿਆ।
ਫਿਰ ਕਹਿੰਦੇ ਜਿਹੜਾ ਕੋਈ ਹੈਗਾ ਦੇ ਦਿਓ।
ਜੀ ਹਾਂ, ਸ- ਕੀ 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 ਮਾਰਿਆ ਤੁਹਾਡੇ?
ਮਾਰਿਆ ਜੀ, ਮੇਰੇ ਦਾ ਸੀ ਉਹਨਾਂ ਕੋਲੇ, ਮੈਨੂੰ ਲੱਗਿਆ ਤਾਂ ਨਹੀਂ, ਜਾਣੀ ਕਿ ਉਹ ਢੋਲ ਥੱਫਾ ਜਿਹਾ ਕੀਤਾ ਮੇਰੇ ਇਹਨਾਂ ਨੇ।
ਜੀ। ਤੌਰ ਤਫਾ ਕਰ ਲਿਆ।
ਹਾਂ, ਉਹਨੇ ਦਾ ਦੇ ਨਾਲ ਨੱਪਿਆ ਮੈਨੂੰ ਉਹਨਾਂ ਨੇ, ਰਾੜ ਦੇ ਨਾਲ ਨੱਪਿਆ ਮੈਨੂੰ ਉਹਨਾਂ ਨੇ।
ਜਾਣੀ ਬ- ਜੀ। ਜਾਣੀ ਤੁਸੀਂ ਕੋਈ ਕੋਈ ਜਿੱਦਬਾਜ਼ੀ ਨਹੀਂ ਕੀਤੀ, ਜੋ ਉਹਨਾਂ ਨੇ ਮੰਗਿਆ ਤੁਹਾਡੇ ਤੋਂ ਤੁਸੀਂ ਦਿੱਤਾ ਦੇ ਤਾ, ਜਾਨ
ਮੈਂ ਬਾਬਾ ਦੇ ਤਾ ਜੀ ਬਸ,
ਇਹਨਾਂ ਦਾ।
ਜਾਣੀ ਆਪਦੀ ਜਾਨ ਬਚਾਈ ਹੈ।
ਜਾਨ ਬਚਾਈ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਮੰਗ ਕੀ ਕਰਦਾ, ਇਨਸਾਫ ਹੋਣਾ ਚਾਹੀਦਾ।
ਐਸਐਚਓ ਨੇ ਕੀ ਭਰੋਸਾ ਦਵਾਇਆ ਮੌਕੇ ਤੇ ਪੁਲਿਸ ਆਈ ਤੇ?
ਉਹ ਉਹ ਕਹਿੰਦੇ ਕਰਾਂਗੇ ਕਾਰਵਾਈ ਜੀ।
ਠੀਕ ਹੈ ਵੀਰ ਜੀ, ਓਕੇ।
ਹਾਂਜੀ।